ਕਿ ਜਿਹੜੇ ਦਿਸਦੇ ਨੇ ਇਹ ਸਾਡੇ ਨੇ ਭਾਈ ਗੁਰਦਾਸ ਸਾਹਿਬ ਨੇ ਇੱਕ ਸ਼ਬਦ ਵਰਤੇ ਹੈ ਹਰ ਦਿਸ ਦੀ ਕੋਈ ਚੀਜ਼ ਅਸਲੀਅਤ ਨਹੀਂ ਹੁੰਦੀ ਵੇਖਣ ਨੂੰ ਤਾਂ ਬਹੁਤ ਕੋਈ ਲੱਗਦਾ ਹੈ ਦੂਰੋਂ ਵੀ ਮਨ ਕੁਝ ਹੋਰ ਸਮਝਦਾ ਹੈ ਨੇੜੇ ਆਓ ਤੇ ਕੁਝ ਹੋਰ ਨਿਕਲ ਹੁੰਦਾ ਹੈ ਭਾਈ ਗੁਰਦਾਸ ਸਾਹਿਬ ਦਾ ਇੱਕ ਪੌੜੀ ਹੈ ਮੀਣਿਆਂ ਦੇ ਸਬੰਧ ਵਿੱਚ ਉਂਝ ਮੈਂ ਅੱਜ ਤੋਂ ਪਾਠ ਕਰ ਰਿਹਾ ਸਾਂ ਇਹ ਸ਼ਬਦ ਦਾ ਮੇਰੇ ਮਨ ਚ ਹੈ ਮੀਣਾ ਭਾਵੇਂ ਪਿਰਥੀ ਨੂੰ ਕਹਿੰਦੇ ਨੇ ਉਂਝ ਵੈਸੇ ਮੀਣੇ ਦਾ ਅਰਥ ਹੈ ਜਿਹੜਾ ਅੰਦਰੋਂ ਮੀਸਣਾ ਅੰਦਰ ਦੇ ਭੇਦ ਨਾ ਦਾਏ ਬਾਹਰੋਂ ਕੁਝ ਖਾਏ ਅੰਦਰ ਕੁਝ ਹੋਵੇ ਉਹਨੂੰ ਮੀਣਾ ਕਿਹਾ ਜਾਂਦਾ ਉਂਝ ਰਾਜਸਥਾਨ ਵਿੱਚ ਇੱਕ ਮੀਣਾ ਬਰਾਦਰੀ ਵੀ ਹੈ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਉਹ ਕਹਿੰਦੇ ਨੇ ਮੀਣੇ ਦਾ ਅਰਥ ਹੈ ਜਿਹੜਾ ਸੁਆਰਤਿਕ ਹੈ ਮੀਸਣਾ ਬਣਿਆ ਕਪਟੀ ਕਪਟੀ ਨਾਲ ਮਿਲਦਾ ਜਿੰਨੀ ਦੇਰ ਤੱਕ ਉਹਨੂੰ ਦੋਖਿਓ ਹੱਸੀ ਜਾਏਗਾ ਸਹੀ ਵੀ ਜਾਏਗਾ ਜੇ ਛਿੜਕੋਗੇ ਤੇ ਤਾਂ ਵੀ ਕਹੇਗਾ ਕੋਈ ਗੱਲ ਨਹੀਂ ਪਰ ਅੰਦਰ ਮਨ ਵਿੱਚ ਸਭ ਕੁਝ ਇਕੱਠਾ ਕਰੀ ਜਾਂਦਾ ਹੈ ਜਿੱਦਨ ਉਹਨੂੰ ਉੱਠਣ ਦਾ ਮੇਲ ਮੌਕਾ ਮਿਲਦਾ ਹੈ ਤੇ 20 ਸਾਲ ਦੇ ਪਰਬਕਾਰ ਨੂੰ ਪੁਲਾ ਕੇ ਜੇ ਕਿਤੇ ਛਿੜਕਿਆ ਹੋਵੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੰਦਾ ਹੈ ਫਲਾਣੇ ਵੇਲੇ ਤੁਸੀਂ ਆਹ ਕਿਹਾ ਫਲਾਣੇ ਵੇਲੇ ਆਹ ਕਿਹਾ ਉਦੋਂ ਬੰਦਾ ਸੋਚਦਾ ਵਾਹ ਮੈਂ ਤਾਂ ਮਜ਼ਾਕ ਨਾਲ ਕਹਿੰਦਾ ਰ ਮੈਨੂੰ ਕੀ ਪਤਾ ਸੀ ਅੰਦਰ ਸਭ ਕੇ ਬੈਠਾ ਪਾਈ ਸਾਹਿਬ ਨੇ ਕਹਿਆ ਵੀ ਇਹਦਾ ਮਤਲਬ ਜਿਹੜਾ ਬੰਦਾ ਦਿਖਾਂਦਾ ਕੁਛ ਅਸਲੀਅਤ ਕੁਛ ਉਹਨਾਂ ਦਾ ਇੱਕ ਬਚਨ ਹੈ ਪੌੜੀ ਹੈ ਉਹ ਕਹੇ ਹਰ ਚੰਦੌਰੀ ਦੇਖ ਕੇ ਕਦ ਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਕਿਉ ਲਹਿ ਪਿਆਸਾ ਸੁਪਨੇ ਰਾਜ ਕਮਾਈਏ ਕਰ ਭੋਗ ਬਿਲਾਸਾ ਛਾਇਆ ਬਿਰਕ ਨਾ ਰਹੇ ਥਿਰ ਪੁਜੇ ਕੇ ਆਸਾ ਬਾਜ਼ੀਗਰਦੀ ਖੇਡ ਜੋ ਸਭ ਕੂੜ ਤਮਾਸ਼ਾ ਅੱਗੇ ਕਦੇ ਰਲੇ ਜੋ ਸੰਗਤ ਮੀਣਿਆ ਉਠ ਚੱਲੇ ਨਿਰਾਸਾ ਥੋੜੇ ਜੇ ਅਰਥ ਮੇਦੇ ਕਰ ਦੇਣਾ ਹਰੀ ਚੰਦ ਰਾਜੇ ਦੀ ਨਗਰੀ ਕਿਹਾ ਜਾਂਦਾ ਜੀ ਇਹ ਅਸਮਾਨ ਵਿੱਚ ਹੈ ਗੁਰੂ ਸਾਹਿਬ ਨੇ ਇਹਦਾ ਜ਼ਿਕਰ ਬਾਣੀ ਚ ਕੀਤਾ ਹੈ ਜਿਵੇਂ ਬੱਦਲਾ ਬੱਦਲਾ ਪਾ ਦੇਖਨੇ ਆ ਤੇ ਕਈ ਵਾਰੀ ਬੱਦਲਾਂ ਚੋਂ ਅੰਜ ਲੱਗਦਾ ਜਿਵੇਂ ਕੇਲੇ ਦਾ ਦਰਵਾਜ਼ਾ ਬਣਿਆ ਖਾਤੀ ਬਣੇ ਨੇ ਘੋੜੇ ਬਣੇ ਨੇ ਗੁਰੂ ਸਾਹਿਬ ਨੇ ਧੂ ਦਾ ਪਹਾੜ ਵੀ ਕਿਹਾ ਬੱਦਲ ਵੀ ਪਹਾੜ ਰੂਪ ਜਾਂਦੇ ਆ ਮੈਂ ਫਿਰ ਅਰਜ਼ ਕਰਾਂਗਾ ਕਿ ਖਰੀਚ ਚੰਦੌਰੀ ਉਹ ਖਰੀਚ ਚੰਦ ਰਾਜੇ ਦੀ ਨਗਰੀ ਮੰਨਿਆ ਜਾਂਦਾ ਹੈ ਕਿ ਜਿਹੜੀ ਅਸਮਾਨ ਵਿੱਚ ਪਰਖ ਹੈ ਕੋਈ ਨਹੀਂ ਅੱਖਾਂ ਨੂੰ ਭੁਲੇਖਾ ਪੈਂਦਾ ਹੈ ਜਹਾਜ਼ ਵਿੱਚ ਆਪ ਜਦੋਂ ਸਫ਼ਰ ਕਰਦੇ ਹੋ ਕਈ ਵਾਰੀ ਦੇਖੀਦਾ ਵੀ ਬਾਹਰੋਂ ਸ਼ੀਸ਼ੇ 'ਚੋਂ ਦਿਸਦਾ ਦੂਰ ਤੱਕ ਇੰਜ ਬੱਦਲ ਲੱਗਦੇ ਨੇ ਜਿਵੇਂ ਪਤਾ ਨਹੀਂ ਕੋਈ ਮਹੱਲਾ ਵਸਿਆ ਹੈ ਪਰ ਜਦੋਂ ਜਹਾਜ਼ ਵਿੱਚੋਂ ਨਿਕਲਦਾ ਤੇ ਕੁਝ ਵੀ ਨਹੀਂ ਹੁੰਦਾ ਇੱਕ ਧੂਂਖ ਹੈ ਹਰੀ ਚੰਦ ਦੀ ਨਗਰੀ ਦਾ ਮਤਲਬ ਹੈ ਕਿ ਸ਼ਹਿਰ ਦਾ ਪੁਲੀਖਾ ਪਾਉਂਦਾ ਪਰ ਖੈ ਨਹੀਂ ਅਸਲੀਅਤ ਕੋਜੇ ਦਿਸਦਾ ਕੁਝ ਖੈ ਅਗਲੀ ਗੱਲ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਟੀਆਂ ਆ ਜਦੋਂ ਹੁਣ ਗਰਮੀ ਪੈਣੀ ਹੈ ਰੇਤਲੇ ਇਲਾਕਿਆਂ ਵਿੱਚ ਜਾਂ ਆ ਪੱਕੇ ਰੋਡ ਤੇ ਸੜਕ ਤੇ ਤੁਰੋ ਆਪ ਜੀ ਦੇਖੋਗੇ ਇੰਜ ਲੱਗੇਗਾ ਜਿਵੇਂ ਪਾਣੀ ਦੀਆਂ ਛੱਲਾ ਪਾਣੀ ਦੀਆਂ ਲਹਿਰਾਂ ਸਾਹਵੇਂ ਆ ਰਹੀਆਂ ਪਰ ਕਦੀ ਕਿਸੇ ਨੇ ਬੁੱਕ ਭਰ ਕੇ ਉਹਦੇ ਚੋਂ ਪਾਣੀ ਪੀਤਾ ਆਪਾਂ ਖੇਤਾਂ ਵਿੱਚ ਦੇਖਦੇ ਸਾਂ ਰੇਤ ਚਮਕਦੀ ਏ ਮੈਂ ਤਾਂ ਬੇਨਤੀ ਕਰ ਰਿਹਾ ਗੁਰੂ ਸਾਹਿਬ ਕਹਿੰਦੇ ਸੱਚ ਜਾਣ ਇਹ ਸਾਰੇ ਰਿਸ਼ਤੇ ਚਮਕਦੀ ਰੇਤ ਨੇ ਇਹਨਾਂ ਨੇ ਤੇਰੀ ਪਿਆਸ ਕੋਈ ਨਹੀਂ ਉਹ ਬੁਝਾਣੀ ਇਹ ਬਾਹਰੋਂ ਪਾਣੀ ਦਿਸਦੇ ਨੇ ਪਰ ਅੰਦਰੋਂ ਅੱਗ ਲਈ ਬੈਠੇ ਆ ਇਹ ਬਾਹਰੋਂ ਘਰ ਦਿਸਦਾ ਘਰ ਚੰਦੌਰੀ ਪਰ ਘਰ ਹੈ ਨਹੀਂ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਟੀਆਂ ਕਿਉ ਲਹਿ ਪਿਆਸਾ ਸੁਪਨੇ ਰਾਜ ਕਮਾਈ ਹੈ ਸੁਪਨੇ ਚ ਬੰਦਾ ਬਾਦਸ਼ਾਹ ਬਣ ਗਿਆ ਰਾਜਾ ਬਣ ਗਿਆ ਪਰ ਜਦੋਂ ਅੱਖਾਂ ਖੁੱਲਦੀਆਂ ਨੇ ਸੁਪਨੇ ਟੁੱਟਦੇ ਨੇ ਇਹ ਇਹ ਜਿੰਨੇ ਲਫ਼ਜ਼ ਭਾਈ ਸਾਹਿਬ ਨੇ ਵਰਤੇ ਸੱਚ ਜੇ ਕਈ ਵਾਰੀ ਤੁਸੀਂ ਕਿਸੇ ਬੰਦੇ ਦੀ ਇੰਨੀ ਕੁ ਮਦਦ ਕਰ ਦਿਓ ਇਹਦਾ ਮਤਲਬ ਇਹ ਨਹੀਂ ਕਿ ਮਦਦ ਨਹੀਂ ਕਰਨੀ ਮੈਂ ਕਹਿੰਨਾ ਲੋੜਵੰਦ ਦੀ ਮਦਦ ਕਰੋ ਪਰ ਇਹ ਆਸ ਨਾ ਰੱਖੋ ਇਹਦੇ ਬਦਲੇ ਸਾਨੂੰ ਕੁਝ ਦੇਵੇਗਾ ਬਸ ਇੰਨੀ ਕਾਸ ਰੱਖੋ ਵੀ ਰੱਬ ਮਿਹਰ ਕਰੇ ਜਿੰਦਿਆ ਤੇ ਨਹੀਂ ਸ਼ੁਰੂ ਕੀਤੀ ਜੇ ਨੇ بس ਇਨਾ ਇਨਾ ਕੋ ਯਾਦ ਚੇਤੇ ਰੱਖਿਓ ਕਿ ਕਿਸੇ ਵੇਲੇ ਵੀ ਸ਼ੁਰੂ ਹੋ ਸਕਦਾ ਹੋ ਹੁਣ ਮੈਂ ਬੇਨਤੀ ਕੀਤੀ ਜੀ ਪਾਣੀ ਦਿਸਦਾ ਪਰ ਪਿਆਸ ਕਿਸੇ ਦੀ 부ਜੀ ਸੁਪਨੇ ਚ ਰਾਜਾ ਬਣ ਗਿਆ ਤੇ ਸਵੇਰੇ ਉੱਠਿਆ ਉਸੇ ਟੁੱਟੀ ਮੰਜੀ ਤੇ ਪਿਆ ਘਰ ਕੱਚੇ ਕੋਠੇ ਥੱਲੇ ਸੁਪਨਾ ਜੋ ਦਿਸਦਾ ਉਹ ਹਕੀਕਤ ਜ ਨਹੀਂ ਮੈਂ ਅਗਲੀ ਬੇਨਤੀ ਕਰਾਂ ਗੁਰਮਖੋ ਅਰੋਖ ਦੀ ਛਾਂ ਥੱਲੇ ਬੈਠੇ ਆਂ ਇਹ ਛਾਂ ਸਦਾ ਇੱਕ ਤਰ੍ਹਾਂ ਟਿਕਦੀ ਦੇਖੋ ਜਿੱਥੇ ਸਵੇਰੇ ਹੈ ਉੱਥੇ ਸ਼ਾਮ ਨੂੰ ਨਹੀਂ ਜਿੱਥੇ ਸ਼ਾਮ ਨੂੰ ਉੱਥੇ ਸਵੇਰੇ ਸ਼ਾਮ ਨਹੀਂ ਗੁਰਮੁਖੋ ਸੱਚ ਜੇ ਜਿਵੇਂ ਛਾਂ ਕਿਸੇ ਦਾ ਪੂਰਾ ਪ੍ਰੋਸਾਨੀ ਪਹਾਲ ਦੀ ਅਗਲੀ ਬੇਨਤੀ ਬਾਜ਼ੀਗਰ ਮਦਾਰੀ ਵਾਲਾ ਜਦੋਂ ਤਮਾਸ਼ੇ ਦਿਖਾਂਦਾ ਕਿੰਨੀਆਂ ਚੀਜ਼ਾਂ ਕੱਢ ਕੇ ਦਿਖਾਂਦਾ ਕੱਪੜੇ ਪੈਸੇ ਸਭ ਕੁਝ ਦਿਖਾਂਦਾ ਪਰ ਆਪ ਜੇ ਹੈਰਾਨ ਹੋਗੇ ਇੰਨਾ ਕੁਝ ਹੱਥਾਂ ਨੂੰ ਕੱਢਣ ਵਾਲਾ ਬੰਦਾ ਫਿਰ ਕਹਿੰਦਾ ਲੋਕੋ ਮੈਂ ਖੇਲ ਦਿਖਾਈਏ ਟਿਕਟ ਤੁਹਾਨੂੰ ਕੋਈ ਨਹੀਂ ਲਾਈ ਪਰ ਚਵਾਨੀ ਠਿਆਨੀ ਇਹ ਕਹਿੰਦੇ ਹੁੰਦੇ ਸਨ ਕੋਈ ਟਕਾ ਰੁਪਈਆ ਜ਼ਰੂਰ ਦੇ ਕੇ ਜਾਇਓ ਜੇ ਪੁੱਛੇ ਵੀ ਤੂੰ ਤਾਂ ਇਨਾ ਕੋਈ ਦਿਖਾਇਆ ਕਹਿੰਦਾ ਜੋ ਤੁਹਾਨੂੰ ਦਿਖਾਇਆ ਉਹ ਅਸਲੀਅਤ ਵਿੱਚ ਸਚਾਈ ਕੁਝ ਵੀ ਨਹੀਂ ਮੈਂ ਆਪ ਨੂੰ ਸਿਰਫ ਇੰਨੀ ਇੱਕ ਬੇਨਤੀ ਕਰ ਲਈ ਕਿ ਗੁਰੂ ਸਾਹਿਬ ਇਹ ਸਮਝਾਉਂਦੇ ਪਿਆ ਕਿ ਪ੍ਰੀਤਮ ਜਾਨ ਲਿਖੋ ਮਨ ਮਾਹੀ ਆਪਣੇ ਸੁਖ ਸੁਖੀ ਜਗ ਫਾਂਦੇ ਕੋ ਕਾਂਹੂ ਕੋ ਨਹੀਂ ਸੁਖ ਮੈਂ ਆਨ ਬਹੁਤ ਮਿਲ ਬੈਠ ਰਤ ਚਹੁ ਦਿਸ ਕੇ ਰ ਚਾਰ ਚੁਵੇਰੇ 蹊ਰਾ ਪਾਈ ਪੈਂਦੇ ਆ ਵਿਪਤ ਪਰੀ ਸਭ ਹੀ ਸੰਗ ਛਾੜਤ ਮੁਸੀਬਤ ਆ ਗਈ ਸਾਰੇ ਸਾਥ ਛੱਡ ਗਏ ਸਭ ਹੀ ਸੰਗ ਛਾੜਿਤ ਕੋ ਨਾ ਆਵਤ ਨੀ ਰ ਕੋਈ ਨੇੜੇ ਨਹੀਂ ਆਉਂਦਾ ਇੱਥੇ ਤੇ ਸਤਿਗੁਰੂ ਇਹ ਕਹਿਦਿਐ